ਕਿਸਾਨ ਸਨਮਾਨ ਨਿਧੀ ਯੋਜਨਾ ਦੇ ਲਾਭਪਾਤਰੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਉਪਰਾਲੇ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਨਾਲ ਕਿਸਾਨਾਂ ਨੂੰ ਆਪਣੇ ਖਰਚਿਆਂ ਨੂੰ ਪੂਰਾ ਕਰਨ 'ਚ ਮਦਦ ਮਿਲਦੀ ਹੈ। ਅਜਿਹੇ ਖਰਚਿਆਂ ਲਈ ਪਹਿਲਾਂ ਉਹਨਾਂ ਨੂੰ ਆੜ੍ਹਤੀ ਦਾ ਪੱਲਾ ਫੜਨਾ ਪੈਂਦਾ ਸੀ ਜਾਂ ਪਰਿਵਾਰ ਦੀ ਜਮ੍ਹਾਂ ਪੂੰਜੀ ਖਰਚ ਕਰਨੀ ਪੈਂਦੀ ਸੀ।
ਅੱਜ ਜੋ ਮੋਦੀ ਸਾਹਿਬ ਨੇ 2000 ਦੀ ਕਿਸ਼ਤ ਪਾਈ ਹੈ ਕਿਸਾਨਾਂ ਵਾਸਤੇ, ਇਹ ਬਹੁਤ ਵਧੀਆ ਕੀਤਾ ਜੀ। ਤੇ ਮੋਦੀ ਸਾਹਿਬ 6 ਸਾਲ ਤੋਂ ਕਿਸਾਨਾਂ ਨੂੰ 6000 ਰੁਪਏ ਸਾਲ ਦਾ ਦੇ ਰਹੇ ਨੇ। ਤੇ ਅਸੀਂ ਹੋਰ ਵੀ ਮੋਦੀ ਸਾਹਿਬ ਕਿਸਾਨਾਂ ਨੂੰ ਯੂਰੀਆ ਵੀ, ਹੋਰ ਕਈ ਖਾਦਾਂ ਜਿਹੜੀਆਂ ਨੇ, ਸਭ ਦਵਾਈਆਂ, ਕੀੜੇ ਮਾਰ ਦਵਾਈਆਂ ਵੀ ਸਸਤੇ ਰੇਟਾਂ ਤੇ ਸਬਸਿਡੀ ਦੇ ਰਹੇ ਨੇ।
ਜਿਹੜਾ ਅੱਜ ਕੰਮ ਕੀਤਾ ਮੋਦੀ ਸਾਹਿਬ ਨੇ, ਜਿਵੇਂ ਉਹ ਕਹਿੰਦੇ ਰਹੇ ਨਾ ਕਿ ਬਸ ਮੇਰੀ ਗਰੰਟੀ, ਮੇਰੀ ਗਰੰਟੀ, ਉਹਨਾਂ ਨੇ ਆਪਣੀ ਇਸ ਗਰੰਟੀ ਦੇ ਵਿੱਚ ਪੂਰੀ ਮੋਹਰ ਲਾਈ। ਕਈ ਦਿਨਾਂ ਤੋਂ ਕਹਿ ਰਹੇ ਅਸੀਂ ਪੈਸੇ ਵਧਾਉਣੇ ਆ, ਵਧਾਏ ਆ। ਇਹਦੇ ਨਾਲ ਜਿਹੜੀ ਇੱਕ ਫਾਈਨੈਂਸ਼ੀਅਲ ਮਦਦ ਹੈ ਜਿਹੜੀ ਉਹ ਕਿਸਾਨਾਂ ਨੂੰ ਮਿਲੀ ਆ।
ਇਹ ਜਿਹੜੀ ਮਤਲਬ ਕਿਸਾਨਾਂ ਨੂੰ ਕਿਸ਼ਤ ਪਾਈ ਹੈ, ਬੜਾ ਹੀ ਮਤਲਬ ਵਧੀਆ ਕੰਮ ਹੈ। ਇਸ ਕਰਕੇ ਕਿ ਮਤਲਬ ਹਰ ਇੱਕ ਬੰਦੇ ਦੀ ਜਿਹੜੀ ਹੈ ਦੁੱਖ ਵੇਲੇ ਥੋੜ੍ਹੇ ਬਹੁਤੇ ਪੈਸੇ ਆਉਣ ਦੇ ਨਾਲ ਉਹਨੂੰ ਮਤਲਬ ਸਹਾਰਾ ਹੋ ਜਾਂਦਾ।
ਤੇ ਬਾਕੀ ਦੀਆਂ ਖਬਰਾਂ।